ਵੀ ਐਡਮਿੰਟਨ ਦੇ ਵਿੱਚ ਤੁਹਾਨੂੰ ਪਤਾ ਵੀ ਹੈਰੀਟੇਜ ਫੈਸਟੀਵਲ ਮਨਾਇਆ ਜਾਂਦਾ ਆ ਆ ਜਿਹੜਾ ਹਫਤਾ, ਕਿਉਂਕਿ ਲੌਂਗ ਵੀਕਐਂਡ ਹੁੰਦਾ ਆ। ਔਰ ਜਿਹੜਾ ਇੱਥੇ ਸਿੱਖ ਫੈਡਰੇਸ਼ਨ ਆਫ ਐਡਮਿੰਟਨ ਵੱਲੋਂ ਪਿਛਲੇ ਕਈ ਦਹਾਕਿਆਂ ਤੋਂ ਅ, ਜਿਹੜਾ ਜੀ ਆਪਣਾ ਕਲਚਰਲ ਪ੍ਰੋਗਰਾਮ ਤੇ ਨਾਲ ਦੀ ਨਾਲ ਕਬੱਡੀ ਦਾ ਟੂਰਨਾਮੈਂਟ ਜਿਹੜਾ ਆ, ਉਹ ਕਰਵਾਇਆ ਜਾਂਦਾ ਆ। ਤੇ ਐਤਕੀ ਵੀ ਚਾਰ ਤੇ ਪੰਜ ਤਰੀਕ ਨੂੰ ਦੋ ਦਿਨ ਨੇ, ਅ, ਐਤਵਾਰ ਤੇ ਸੋਮਵਾਰ, ਅ, ਮਿਲਵੁੱਡ ਰਿਕ੍ਰੀਏਸ਼ਨ ਸੈਂਟਰ ਦੀਆਂ ਗਰਾਊਂਡਾਂ ਦੇ ਵਿੱਚ ਇਹ ਜਿਹੜਾ ਜੀ ਤੀਆਂ ਦਾ ਮੇਲਾ, ਬੱਚਿਆਂ ਦੀਆਂ ਦੌੜਾਂ, ਬਜ਼ੁਰਗਾਂ ਦੀਆਂ ਦੌੜਾਂ ਔਰ ਹੋਰ ਕਈ ਫਨ ਗੇਮਸ ਜਿਹੜੀਆਂ ਉਹ ਕਰਵਾਈਆਂ ਜਾਣੀਆਂ ਨੇ। ਅ, ਔਰ ਸੀਪ ਦੀ ਬਾਜੀ ਵੀ ਲੱਗਣੀ ਆ, ਇਨਾਮ ਵੀ ਦਿੱਤੇ ਜਾਣੇ ਨੇ, ਅ, ਕਾਫੀ ਵੱਡੇ ਇਨਾਮ ਆ ਜੀ। ਔਰ ਕਬੱਡੀ ਜਿਹੜੀ ਹੈ, ਸੋਮਵਾਰ ਵਾਲੇ ਦਿਨ ਕਬੱਡੀ ਦੀਆਂ ਟੀਮਾਂ ਛੇ ਆ ਰਹੀਆਂ ਨੇ ਔਰ ਬੜੇ ਫਸਵੇਂ ਮੈਚ ਹੋਣੇ ਆ। ਜਿੰਨੇ ਵੀ ਸ਼ਹਿਰ ਦੇ ਸਾਡੇ ਵਾਸੀ ਆ, ਉਹਨਾਂ ਸਾਰਿਆਂ ਨੂੰ ਅ, ਬੇਨਤੀ ਕੀਤੀ ਜਾਂਦੀ ਵੀ ਭਾਈ ਇਹ ਦੋਨੋਂ ਦਿਨ ਤੁਸੀਂ ਜਿਹੜਾ ਇਸ ਮੇਲੇ ਦੀ ਹਾਜ਼ਰੀ ਭਰਨੀ ਆ ਔਰ ਤੁਹਾਨੂੰ ਚਾਹ ਪਾਣੀ ਦਾ ਫਿਕਰ ਕਰਨ ਦੀ ਲੋੜ ਨਹੀਂ। ਪਕੌੜੇ, ਜਲੇਬੀਆਂ, ਲੰਗਰ ਉਹ ਉੱਥੇ ਚੱਲਦਾ ਜੀ, ਉਹ ਵੀ ਫ੍ਰੀ। ਸੁਣੀ ਕਿਸੇ ਕਿਸੇ ਹੋਰ ਥਾਂ ਤੇ ਤੁਸੀਂ ਇਸ ਤਰ੍ਹਾਂ ਦੀ ਗੱਲਬਾਤ ਚੱਲਦੀ ਕਿ ਫ੍ਰੀ ਮੇਲੇ ਦੇ ਵਿੱਚ ਤੁਹਾਨੂੰ ਜਲੇਬੀਆਂ ਵੀ ਮਿਲਣ ਤੇ ਲੰਗਰ ਵੀ ਮਿਲੇ ਅ, ਸਾਰਾ ਦਿਨ? ਕਿਉਂਕਿ ਦੇਖੋ ਬੜੇ ਲੋਕ ਆਏ ਹੁੰਦੇ ਨੇ ਬੱਚਿਆਂ ਨੂੰ ਲੈ ਕੇ, ਬੱਚਿਆਂ ਦੀਆਂ ਦੌੜਾਂ ਵੀ ਹੁੰਦੀਆਂ ਆ, ਅ, ਐਤਵਾਰ ਵਾਲੇ ਦਿਨ ਹੋਣੀਆਂ। ਤੇ ਬੀਬੀਆਂ ਨੂੰ ਰਿਕੁਐਸਟ ਆ ਕਿ ਉਹ ਜਿਉਂ ਹੀ ਅ, ਦੁਪਹਿਰ ਨੂੰ ਉਹ ਆਪਣੇ ਬੱਚਿਆਂ ਨੂੰ ਲੈ ਕੇ ਉੱਥੇ ਆਉਣ ਔਰ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ। channel ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ। channel ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਗ੍ਰੇਟਰ ਵੈਨਕੂਵਰ ਰੀਅਲਟਰਸ ਦਾ ਕਹਿਣਾ ਹੈ ਕਿ ਖੇਤਰ ਦੇ ਵਿੱਚ ਪਿਛਲੇ ਮਹੀਨੇ ਘਰਾਂ ਦੀ ਵਿਕਰੀ ਇੱਕ ਸਾਲ ਪਹਿਲਾਂ ਨਾਲੋਂ ਪੰਜ ਫੀਸਦੀ ਘਟ ਗਈ ਹੈ। ਬੇਸ਼ੱਕ ਹੀ ਨਵੀਂ ਸੂਚੀਆਂ ਦੀ ਗਿਣਤੀ ਦੇ ਵਿੱਚ ਵੀਹ ਫੀਸਦੀ ਦੀ ਉਛਾਲ ਵੀ ਦੇਖੀ ਗਈ ਹੈ। ਰੀਅਲ ਅਸਟੇਟ ਬਾਡੀ ਦਾ ਕਹਿਣਾ ਹੈ ਕਿ ਪਿਛਲੇ ਮਹੀਨੇ ਮਾਰਕੀਟ ਦੇ ਵਿੱਚ ਕੁੱਲ ਵਿਕਰੀ ਦੋ ਹਜ਼ਾਰ ਤਿੰਨ ਸੌ ਤੇਤੀ ਸੀ, ਜਦੋਂ ਕਿ ਨਵੀਂ ਸੂਚੀ ਪੰਜ ਹਜ਼ਾਰ ਪੰਜ ਸੌ ਸਤਾਨਵੇਂ ਤੱਕ ਪਹੁੰਚ ਗਈ ਸੀ। ਮੈਟਰੋ ਵੈਨਕੂਵਰ ਦੇ ਵਿੱਚ ਸਾਰੀਆਂ ਰਿਹਾਇਸ਼ੀ ਜਾਇਦਾਦਾਂ ਦੇ ਲਈ ਕੰਪੋਜ਼ਿਟ ਬੈਂਚਮਾਰਕ ਕੀਮਤ ਲਗਭਗ ਡਾਲਰ ਇੱਕ ਦਸ਼ਮਲਵ ਦੋ ਮਿਲੀਅਨ ਸੀ ਔਰ ਇਹ ਪਿਛਲੀ ਜੁਲਾਈ ਦੋ ਹਜ਼ਾਰ ਤੇਈ ਤੇ ਜੂਨ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਜ਼ੀਰੋ ਦਸ਼ਮਲਵ ਅੱਠ ਫੀਸਦੀ ਦੀ ਕਮੀ ਹੈ। ਗ੍ਰੇਟਰ ਵੈਨਕੂਵਰ ਰੀਅਲਟਰਸ ਦੇ ਅਰਥ ਸ਼ਾਸਤਰ ਤੇ ਡੇਟਾ ਮਾਹਰਾਂ ਦੇ ਨਿਰਦੇਸ਼ਕ ਦਾ ਕਹਿਣਾ ਹੈ ਕਿ ਇਹ ਗਿਣਤੀ ਖਰੀਦਦਾਰਾਂ ਦੀ ਹਿਚਕਿਚਾਹਟ ਨੂੰ ਦਰਸਾਉਂਦੀ ਹੈ, ਜੋ ਮਹੀਨੇ ਪਹਿਲਾਂ ਜੁਲਾਈ ਦੇ ਵਿੱਚ ਜਾਰੀ ਸੀ। ਐਂਡਰਿਊ ਲਿਸ ਦਾ ਕਹਿਣਾ ਹੈ ਕਿ ਬੈਂਕ ਆਫ ਕੈਨੇਡਾ the policy ਦਰ ਦੇ ਵਿੱਚ ਇੱਕ ਹੋਰ ਕਟੌਤੀ ਤੇ ਨਵੀਂ ਜਿਹੜੀ ਵਸਤੂ ਸੂਚੀ ਦੀ ਭੀੜ ਦੇ ਬਾਵਜੂਦ ਇਹ ਰੁਝਾਨ ਬਰਕਰਾਰ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਵੀ ਦੇਖਣਾ ਹੈਰਾਨੀਜਨਕ ਹੈ ਕਿ ਟ੍ਰਾਂਜੈਕਸ਼ਨ ਪੱਧਰ ਗਰਮੀਆਂ ਦੇ ਮੱਧ ਬਿੰਦੂ ਦੌਰਾਨ ਇਤਿਹਾਸਕ ਨੇਮਾਂ ਤੋਂ ਹੇਠਾਂ ਰਹਿੰਦੇ ਨੇ, ਜੋ ਬਹੁਤ ਕੁਝ ਕਵਰ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।